ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ। ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ ਆ। ਆਹ ਤੁਸੀਂ ਵੇਖ ਸਕਦੇ ਆ, ਆਹ ਵੇਖ ਸਕਦੇ ਆ, ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ, ਹਾਲੇ ਵੀ ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ। ਆਹ ਤੁਸੀਂ ਵੇਖ ਸਕਦੇ ਆ ਸਾਹਮਣੇ ਇਹਨਾਂ ਲੋਕਾਂ ਦੀ ਕਰਤੂਤ। ਆਹ ਕਰਤੂਤ ਜੇ ਇਹ ਮੇਨ ਰੋਡ ਤੋਂ। ਆਹ ਵੇਖੋ, ਆਹ ਜੇ। ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ। ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ ਆ। ਆਹ ਤੁਸੀਂ ਵੇਖ ਸਕਦੇ ਆ, ਆਹ ਵੇਖ ਸਕਦੇ ਆ, ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ, ਹਾਲੇ ਵੀ ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ। ਆਹ ਤੁਸੀਂ ਵੇਖ ਸਕਦੇ ਆ ਸਾਹਮਣੇ ਇਹਨਾਂ ਲੋਕਾਂ ਦੀ ਕਰਤੂਤ। ਆਹ ਕਰਤੂਤ ਜੇ ਇਹ ਮੇਨ ਰੋਡ ਤੋਂ। ਆਹ ਵੇਖੋ, ਆਹ ਜੇ। ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ। ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ ਆ। ਆਹ ਤੁਸੀਂ ਵੇਖ ਸਕਦੇ ਆ, ਆਹ ਵੇਖ ਸਕਦੇ ਆ, ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ, ਹਾਲੇ ਵੀ ਹਾਲੇ ਵੀ ਗੱਡੀ ਦਾ ਪਿੱਛਾ ਹੋ ਰਿਹਾ। ਆਹ ਤੁਸੀਂ ਵੇਖ ਸਕਦੇ ਆ ਸਾਹਮਣੇ ਇਹਨਾਂ ਲੋਕਾਂ ਦੀ ਕਰਤੂਤ। ਆਹ ਕਰਤੂਤ ਜੇ ਇਹ ਮੇਨ ਰੋਡ ਤੋਂ। ਆਹ ਵੇਖੋ, ਆਹ ਜੇ।